ਹੁਣ ਅੱਜ ਸਰਪੰਚਾ ਤੇਰੇ ਪਿੰਡ ਆ ਗਿਆ, ਹੁਣ ਦੱਸ ਦੇ ਕੀ ਕੀ ਚਾਹੀਦਾ। ਫੇਰ ਨਾ ਆਖੀ, ਹੁਣੇ ਹੀ ਦੱਸ ਦੇ। ਉਸ ਤੋਂ ਬਾਅਦ ਮੈਂ ਵੋਟਾਂ ਲਾ ਕੇ ਆਉਂਗਾ, ਫਿਰ ਵੋਟਾਂ ਜਿਹੜੀਆਂ ਨੇ ਉਹ ਮੇਰਾ ਪਰਿਵਾਰ ਬੈਠਾ, ਉਹ ਆਪੇ ਇਹਨਾਂ ਨੇ ਪਵਾ ਦੇਣੀਆਂ ਨੇ। ਤੂੰ ਕੰਮ ਦੱਸ ਦੇ ਹੁਣ। ਆ ਜਾ, ਆ ਜਾ।
ਆਂਗਣਵਾੜੀ ਸਕੂਲ,
ਆ ਮੈਂ ਇਹਨੂੰ ਕਿਹਾ ਮਾਈਕ ਤੇ ਬੋਲਣਾ, ਕਹਿੰਦਾ ਮੈਂ ਜ਼ਿੰਦਗੀ 'ਚ ਨਹੀਂ ਬੋਲਿਆ। ਮੈਂ ਕਿਹਾ ਜੇ ਤੂੰ ਅੱਜ ਨਾ ਬੋਲਿਆ ਸਰਪੰਚੀ ਤੋਂ ਅਸਤੀਫਾ। ਵੇਖੋ ਕਿੱਡੀ ਛੇਤੀ ਉੱਠ ਗਿਆ। ਆ ਫੜ ਹੈ ਯਾਰ।
ਇੱਕ ਤਾਂ ਆਂਗਣਵਾੜੀ ਸਕੂਲ ਆ ਬੱਚਿਆਂ ਦਾ ਮਾਤਾ, ਤੇ ਦੂਜਾ ਛੱਪੜ ਦਾ ਵਾ, ਹੋਰ ਬਾਕੀ ਸ਼ਮਸ਼ਾਨ ਘਾਟ ਦਾ ਸ਼ੈੱਡ, ਇਹ ਚਾਹੀਦੀ ਪਾਸ ਸਾਰੀ। ਨਾਲਾ ਨਿਕਾਸੀ ਨਾਲਾ, ਬਸ ਇਹੋ ਹੀ ਹੈ।
ਹੋਰ ਵੇਖ ਲੈ।
ਇੱਕ ਟਰਾਂਸਫਾਰਮਰ ਪਿੰਡ ਦਾ।
ਹੋਰ ਵੇਖ ਲੈ।
ਹੋਰ ਇੰਨੇ ਹੀ ਯਾਦ ਆ।
ਦੱਸ ਦੇ ਫਿਰ ਮੈਂ ਕਿਹਾ। ਮੈਂ ਫੇਰ ਤੇ ਮੈਂ ਫੇਰ ਆ ਜਾਊਂਗਾ, ਪਰ ਇਹ ਨਾ ਕਹੀਂ ਅੱਜ ਮੈਂ ਤੈਨੂੰ ਬਸ ਦੱਸ, ਹੋਰ ਦੱਸ।
ਹੋਰ ਬਸ ਇੰਨਾ ਹੀ। ਸੱਚ ਸੱਚ ਲੈਟਾਂ ਵਿੱਚ।
ਹੁਣ ਸਰਚ ਲੈਟਾਂ ਦੇ ਨਾਲ ਬੈਠੇ ਬੈਠੇ ਤੈਨੂੰ ਹੋਰ ਦੋ ਚਾਰ ਚੇਤੇ ਆ ਜਾਣਾ, ਉਹ ਵੀ ਕਰ ਲੈ। ਬਹਿ ਜਾ। ਆ ਵੇਖ ਲਓ ਜੀ, ਫੇਰ ਨਾ ਕੱਲ ਨੂੰ ਕਿਉਂ ਵੀ ਸ਼ੈਰੀ ਨੇ ਪੁੱਛਿਆ ਨਹੀਂ ਕੰਮ ਕਰ। ਆ ਕੈਮਰੇ ਵਾਲੇ ਥੋੜਾ ਜਿਹਾ ਇੱਧਰ ਆ ਜਾਓ। ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਸਾਡੇ ਪਿੰਡ ਦੇ ਬਜ਼ੁਰਗ ਵੀ ਬੈਠੇ, ਮੇਰੀਆਂ ਮਾਵਾਂ ਭੈਣਾਂ ਵੀ ਬੈਠੀਆਂ ਨੇ। ਜਦੋਂ ਦਾ ਮੁਲਕ ਆਜ਼ਾਦ ਹੋਇਆ, ਜਦੋਂ ਦਾ ਛੱਪੜ, ਸੜਕਾਂ, ਗਲੀਆਂ, ਨਾਲੀਆਂ ਤੇ ਲਾਈਟਾਂ, ਇਹੋ ਹੀ ਡਿਮਾਂਡ ਕੀਤੀ ਆਪਾਂ, ਇਹੋ ਹੀ। ਅਸਲ ਦੇ ਵਿੱਚ ਪੰਜਾਬ ਦੀ ਨੀਂਹ ਕਿਹੜੀ ਹੈ, ਮੈਂ ਪੁੱਛਣਾ ਚਾਹੁੰਦਾ। ਅਸਲ ਦੇ ਵਿੱਚ ਪੰਜਾਬ ਤਰੱਕੀ 'ਚ ਕਿਸ ਤਰ੍ਹਾਂ ਜਾਊਗਾ, ਮੈਂ ਪੁੱਛਣਾ ਚਾਹੁੰਦਾ ਤੁਹਾਨੂੰ। ਮੇਰੀ ਇੱਕ ਬੇਨਤੀ ਹੈ, ਅੱਜ ਜੇ ਸਾਡੇ ਪਿੰਡਾਂ ਦੇ ਬੱਚੇ, ਅੱਜ ਸਾਡੇ ਜਵਾਕ ਜਿਨ੍ਹਾਂ ਨੇ ਆਉਣ ਵਾਲੇ ਸਮੇਂ ਨੂੰ ਪੰਜਾਬ ਦਾ ਨਾਮ ਰੋਸ਼ਨ ਕਰਨਾ ਹੈ, ਜਿਹੜੇ ਸਾਡੇ ਅੱਜ ਨੌਜਵਾਨ ਪੰਜਾਬ ਦੇ ਵਿੱਚ ਪੜ੍ਹ ਲਿਖ ਗਏ, ਉਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਾਡਾ ਨਾਮ ਰੋਸ਼ਨ ਕਰਨਗੇ। ਪਰ ਕਿਤੇ ਨਾ ਕਿਤੇ ਮੈਨੂੰ ਦੁੱਖ ਲੱਗਦਾ ਇੱਕ ਗੱਲ ਦਾ, ਦੁੱਖ ਇਹ ਲੱਗਦਾ ਵੀ ਕਦੀ ਵੀ ਮੇਰੇ ਕੋਲ ਕਿਸੇ ਨੇ ਸਕੂਲਾਂ ਵਾਸਤੇ ਪੈਸੇ ਨਹੀਂ ਮੰਗੇ, ਕਦੀ ਵੀ ਮੈਨੂੰ ਕਿਸੇ ਨੇ ਸਕੂਲਾਂ ਵਾਸਤੇ ਨਹੀਂ ਕੁਝ ਵੀ ਕਿਹਾ। ਅਸਲ ਬੱਚੇ ਕਾਮਯਾਬ ਕਦੋਂ ਹੋਣਗੇ? ਅਸਲ ਪਿੰਡ ਤਰੱਕੀ ਕਦੋਂ ਕਰੂਗਾ? ਅਸਲ ਤਰੱਕੀ ਉਦੋਂ ਕਰੂਗਾ ਜਦੋਂ ਸਾਡੇ ਜਵਾਕ ਪੜ੍ਹ ਲਿਖ ਗਏ। ਉਧਰ ਅਸੀਂ ਸੋਚਦੇ ਨਹੀਂ, ਉਧਰਲੇ ਪਾਸੇ ਅਸੀਂ ਗੱਲ ਹੀ ਨਹੀਂ ਕਰਦੇ। ਅੱਜ ਮੈਂ ਇੱਕ ਗੱਲ ਕਹਿਣ ਲੱਗਾ। ਹਾਂ ਮਾਤਾ, ਤੂੰ ਦੱਸ ਕੀ ਕਹਿੰਦੀ ਹੈ? ਦੱਸ, ਦੱਸ ਕੀ ਕਹਿੰਦੀ ਹੈ? ਦੱਸ, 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 ਬੋਲ, ਬੋਲ, ਬੋਲ।
ਹਾਂ, ਕਾਹਦੀ ਹਾਮੀ ਭਰਨੀ? ਕਾਹਦੀ ਹਾਮੀ ਭਰਨੀ? ਨਹੀਂ, ਫੜੇ ਨੂੰ ਕਿ ਪੜੇ ਨੂੰ? ਪੜੇ ਨੂੰ। ਜੇਲ੍ਹ ਚ ਫੜੇ ਨੂੰ। ਕਿਹੜੇ ਕੰਮ 'ਚ ਗਿਆ ਉਹ? ਜੇ ਤੈਨੂੰ ਤੇਰੇ ਮੁੰਡੇ ਦਾ ਨਹੀਂ ਪਤਾ ਵੀ ਕਿਹੜੇ ਕੰਮ 'ਚ ਪਿਆ, ਤੇ ਗਵਾਂਢੀਆਂ ਨੇ ਠੇਕਾ ਲਿਆ ਫਿਰ? ਇਸ ਤਰ੍ਹਾਂ ਨਹੀਂ ਹੁੰਦਾ ਹੁੰਦਾ ਮਾਤਾ। ਜੇ ਕੋਈ ਤੈਨੂੰ ਤੰਗੀ ਆ, ਕੋਈ ਗੱਲਬਾਤ ਆ, ਉਹਨੂੰ ਦੱਸ। ਤੈਨੂੰ ਹੁਣ ਮੈਂ ਚੱਲਦੇ ਪ੍ਰੋਗਰਾਮ 'ਚ ਪੁੱਛ ਰਿਹਾ ਵਾਂ ਵੀ ਮੈਨੂੰ ਹੁਕਮ ਕਰ। ਹੁਣ ਤੈਨੂੰ ਮੈਂ ਪੁੱਛਿਆ, ਤੈਨੂੰ ਪਤਾ ਹੀ ਨਹੀਂ ਕਿਹੜੇ ਮਸਲੇ 'ਚ ਗਿਆ। ਹੁਣ ਚਿੱਟੇ ਦੇ ਵਿੱਚ ਸਰਪੰਚ ਦੇ ਮੁੰਡਾ ਅੰਦਰ। ਮੇਰੀ ਇੱਕ ਗੱਲ ਸੁਣ ਮਾਤਾ, ਮੇਰੀ ਇੱਕ ਗੱਲ ਸੁਣ ਲਾ। ਇਸ ਕੰਮ ਦੇ ਵਿੱਚ ਕਿਤੇ ਭੁੱਲ ਕੇ ਵੀ ਮੇਰੇ ਕੋਲ ਸਿਫਾਰਸ਼ ਨਾ ਲੈ ਕੇ ਆ ਜੀਂ, ਠੀਕ ਹੈ? ਚਿੱਟੇ ਨੇ ਸਾਡੇ ਜਵਾਕਾਂ ਦਾ ਨਾਸ ਕਰਤਾ, ਚਿੱਟੇ ਨੇ ਸਾਡੇ ਆਉਣ ਵਾਲੀਆਂ, ਮੈਂ ਕਹਿ ਸਕਦਾ, ਨਸਲਾਂ ਖਰਾਬ ਕਰ ਰਿਹਾ। ਤੇ ਅੱਜ ਮਾਤਾ ਤੂੰ ਕਹੇਂਗੀ ਵੀ ਮੈਂ ਤੇਰੇ ਬੱਚੇ ਨੂੰ ਛਡਾ ਦਿਆਂ? ਕਦੇ ਨਹੀਂ, ਹਰਗਿਜ਼। ਮੈਂ ਹਿੱਕ ਠੋਕ ਕੇ ਗੱਲ ਕਹਿਣਾ, ਮੈਂ ਤੇਰਾ ਪੁੱਤ ਹਾਂ, ਪਰ ਮੈਂ ਜੇ ਤੂੰ ਕਹੇਂਗੀ ਵੀ ਮੇਰਾ ਪੁੱਤ ਚਿੱਟੇ ਦਾ ਕੰਮ ਕਰਦਾ, ਉਹਨੂੰ ਛਡਾ, ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਤੇਰੇ ਪੈਰੀਂ ਪੈ ਜਾਂਦਾ ਮਾਤਾ, ਇਹ ਪਾਪ ਨਾ ਮੇਰੇ ਕੋਲ ਕਰਾਈਂ ਤੇ ਨਾ ਹੀ ਮੈਂ ਸਿਫਾਰਸ਼ ਪਾ ਸਕਦਾ। ਮੈਂ ਮੈਂ ਤੇਰਾ ਪੁੱਤ ਹਾਂ। ਜੇ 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 ਮੈਂ ਤੇਰਾ ਪੁੱਤ ਹਾਂ, ਤੂੰ ਫਿਕਰ ਨਾ ਕਰ। ਹੁਣ ਦਸ ਮਿੰਟ ਬਹਿ ਜਾ, ਬਾਅਦ ਵਿੱਚ ਮੈਨੂੰ ਦੱਸੀਂ। ਮੈਂ ਸਾਰਾ ਐਸਐਚਓ ਸਾਹਿਬ ਵੇਖੋ, ਚੈੱਕ ਕਰੋ, ਜੇ ਚਿੱਟੇ 'ਚ ਆ ਤੇ ਕੋਈ ਸਿਫਾਰਸ਼ ਨਹੀਂ ਮਾਤਾ, ਕੋਈ ਸਿਫਾਰਸ਼ ਨਹੀਂ। ਮੈਂ ਦੱਸਣਾ ਚਾਹੁੰਦਾ, ਆ ਜਵਾਕ ਜਦੋਂ ਵਿਗੜ ਜਾਂਦੇ ਨੇ, ਆ ਮਾਪਿਆਂ ਦਾ ਇਸ ਤਰ੍ਹਾਂ ਰੌਲਾ ਹੁੰਦਾ ਹੈ। ਆਪ ਦੇ ਘਰ ਬਰਬਾਦ ਕੀਤੇ ਕੀਤੇ, ਲੋਕਾਂ ਦੇ ਘਰ ਬਰਬਾਦ ਕੀਤੇ ਕੀਤੇ। ਅਸੀਂ ਮੈਂ ਤੁਹਾਨੂੰ ਵੀ ਬੇਨਤੀ ਕਰਦਾ, ਕਿਤੇ ਭੁੱਲ ਕੇ ਵੀ ਇਹ ਨਾ ਸੋਚਿਆ ਕਰੋ ਗਵਾਂਢੀਆਂ ਦਾ ਮੁੰਡਾ ਚਿੱਟੇ ਤੇ ਲੱਗਾ ਹੈ, ਪਤਾ ਨਹੀਂ ਉਸ ਅੱਗ ਦਾ ਸੇਕ ਕਦੋਂ ਤੁਹਾਡੇ ਘਰ ਆ ਜਾਵੇ। ਤਗੜੇ ਹੋ ਕੇ ਪਿੰਡ ਵਾਸੀਓ, ਗਲਤ ਅਨਸਰ ਦੀ ਡਟ ਕੇ ਮੁਖਾਲਫਤ ਕਰਿਆ ਕਰੋ। ਭਗਵੰਤ ਮਾਨ ਦੀ ਸਰਕਾਰ, ਅਰਵਿੰਦ ਕੇਜਰੀਵਾਲ ਜੀ ਦੀ ਸੋਚ ਤੇ ਸ਼ੈਰੀ ਕਲਸੀ ਤੁਹਾਡੇ ਨਾਲ ਚਟਾਨ ਬਣ ਕੇ ਖੜਾ ਹੈ। ਗਲਤ ਕੰਮ ਦੇ ਵਿੱਚ ਅਸੀਂ ਅਸੀਂ ਪੰਜਾਬ 'ਚ ਚਿੱਟੇ ਦਾ ਕੋਹੜ ਖਤਮ ਕਰ ਯੁੱਧ ਨਸ਼ਿਆਂ ਦੇ ਵਿਰੁੱਧ ਚਲਾਇਆ। ਜਿਹੜਾ ਜਿਹੜਾ ਕ- ਗਲਤ ਅਨਸਰ ਹੈ, ਚਾਹੇ ਜਿਹੜਾ ਮਰਜ਼ੀ ਹੋਵੇ, ਆਪਾਂ ਕਦੇ ਨਹੀਂ ਬਖਸ਼ਾਂਗੇ।